ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਸਰਵਣ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਵਣ ਕੀਤਾ ਸੀ ਕਿ ਇਹ ਦ੍ਰਿਸ਼ ਵੇਖ ਕੇ ਉਸ ਦੇ ਰੋਮ ਖੜ੍ਹੇ ਹੋ ਗਏ ਤੇ ਉਹ ਘੋੜੇ ਤੇ ਚੜ੍ਹ ਕੇ ਚਲਾ ਗਿਆ ਅਤੇ ਆਪਣੇ ਘਰ ਪ੍ਰਸੰਨਤਾ ਸਹਿਤ ਬੈਠ ਗਿਆ। ਆਪਣੇ ਮਨ ਅੰਦਰ ਉਸਨੇ ਉਸਨੇ ਸੋਚਿਆ ਕਿ ਸ੍ਰੀ ਗੁਰੂ ਜੀ ਮੇਰੇ ਸੰਸਾਰਿਕ ਬੰਧਨ ਦੂਰ ਕਰਨਗੇ। ਜਦ ਉਹ ਬਾਲਪਨ ਚੋਂ ਨਿਕਲ ਕੇ ਜਵਾਨੀ ਵਿੱਚ ਪ੍ਰਵੇਸ਼ ਕਰਨਗੇ ਤਾਂ ਉਸ ਵੇਲੇ ਇਸ ਅੱਗੇ ਮੈਂ ਮਹਿਮਾ ਸਹਿਤ ਬੇਨਤੀ ਕਰਾਂਗਾ ਕਿ ਜੋ ਜੋਗੀਆਂ ਨੂੰ ਦੁਰਲੱਭ ਹੈ, ਮੈਨੂੰ ਉਹ ਪਰਮ ਪਦਵੀ ਪ੍ਰਦਾਨ ਕਰੋ। ਮੇਰੇ ਤਾਂ ਪਿਛਲੇ ਨਸੀਬ ਜਾਗ ਪਏ ਹਨ ਕਿ ਖੁਦਾ ਨੇ ਸਰੀਰ ਧਾਰਨ ਕਰਕੇ ਮੇਰੇ ਨੇੜੇ ਬਸੇਰਾ ਕਰ ਲਿਆ ਹੈ। ਇਸ ਨਾਲ ਬੋਲਣ ਤੇ ਮਿਲਣ ਦੇ ਜੋ ਫਲ ਪ੍ਰਾਪਤ ਹੋਣਗੇ, ਉਸ ਨੂੰ ਤਾਂ ਵੇਦ ਕਤੇਬ ਸਾਰੇ ਧਰਮ ਗ੍ਰੰਥ ਵੀ ਬਿਆਨ ਨਹੀਂ ਕਰ ਸਕਦੇ। ਅੰਤ ਉਸਨੇ ਸੇਵਕ ਘੱਲ ਕੇ ਕਾਲੂ ਨੂੰ ਬੁਲਾ ਲਿਆ ਤੇ ਸਤਿਕਾਰ ਸਹਿਤ ਉਸ ਨੂੰ ਆਪਣੇ ਨੇੜੇ ਬਿਠਾ ਲਿਆ। ਫੇਰ ਬੋਲਿਆ, ਕਾਲੂ, ਆਪਣੇ ਪੁੱਤਰ ਨਾਨਕ ਨੂੰ ਤਾਂ ਪੁੱਤਰ ਨਾ ਸਮਝ, ਇਹ ਤਾਂ ਤੇਰੇ ਘਰ ਵਿੱਚ ਅਵਤਾਰ ਆਇਆ ਹੈ। ਸੰਸਾਰ ਦੇ ਵਿੱਚ ਤੇਰੇ ਵੱਡੇ ਭਾਗ ਜਾਗ ਪਏ ਹਨ। ਮੈਨੂੰ ਤਾਂ ਤੇਰੇ ਬਰਾਬਰ ਦਾ ਹੋਰ ਕੋਈ ਵੀ ਨਹੀਂ ਦਿਸਦਾ। ਇਸ ਆਪਣੇ ਪੁੱਤਰ ਨੂੰ ਭੋਜਨ, ਕੱਪੜੇ ਆਦਰ ਸਹਿਤ ਦੇਣਾ, ਇਸ ਦਾ ਕਦੇ ਵੀ ਅਪਮਾਨ ਨਾ ਕਰਨਾ। ਇਸ ਨੂੰ ਪੁੱਤਰ ਸਮਝ ਕੇ ਖੋਟਾ ਬਚਨ ਨਾ ਬੋਲਣਾ ਅਤੇ ਇਸ ਤੇ ਪਰਮੇਸ਼ਰ ਭਰੋਸਾ ਰੱਖੋ। ਫਿਰ ਰਾਏ ਬੁਲਾਰ ਨੇ ਕਾਲੂ ਜੀ ਨੂੰ ਸੱਪ ਵਾਲੀ ਸਾਰੀ ਕਹਾਣੀ ਸੁਣਾਈ। ਸੱਪ ਨੇ ਤਪਦੀ ਧੁੱਪ ਤੋਂ ਇਸ ਨੂੰ ਛਾਂ ਕੀਤੀ ਹੋਈ ਸੀ, ਸਾਨੂੰ ਦੇਖ ਕੇ ਉਹ ਲੁਕ ਗਿਆ ਸੀ। ਇਹ ਸੁਣ ਕੇ ਕਾਲੂ ਜੀ ਨੇ ਕਿਹਾ, ਅੱਛਾ, ਜੇ ਕੋਈ ਸ਼ਕਤੀ ਹੋਵੇਗੀ ਤਾਂ ਦਿਸ ਹੀ ਜਾਏਗੀ ਜੀ। ਇਉਂ ਆਖ ਕੇ ਕਾਲੂ ਜੀ ਬਿਨਾਂ ਭਰੋਸਾ ਰੱਖਿਆਂ ਹੀ ਚਲੇ ਗਏ, ਕਿਉਂਕਿ ਉਹ ਮਾਇਆ ਦੇ ਮੋਹ ਵਿੱਚ ਬਹੁਤ ਜ਼ਿਆਦਾ ਗੁੱਸੇ ਹੋਏ ਸਨ। ਉਹ ਤਿਵੇਂ ਹੀ ਕਹਿੰਦੇ ਰਹੇ ਜਿਵੇਂ ਕਿਸੇ ਕਾਰਜ ਵਿੱਚ ਲਾਉਣ ਵਾਲਾ ਲਗਾਉਂਦਾ ਹੈ ਅਤੇ ਜਿਸ ਤਰ੍ਹਾਂ ਬਾਜਾ ਕਿਸੇ ਵਜਾਉਣ ਵਾਲੇ ਦੇ ਕਾਬੂ ਆ ਕੇ ਉਸ ਦੀ ਇੱਛਾ ਅਧੀਨ ਵੱਜਦਾ ਹੈ। ਕਠਪੁਤਲੀ ਦਾ ਇਸ ਵਿੱਚ ਕੀ ਦੋਸ਼ ਤੇ ਕੀ ਸਿਫ਼ਤ, ਉਸ ਤੇ ਕੀ ਖੁਸ਼ੀ ਅਤੇ ਕੀ ਗੁੱਸਾ। ਮਾਇਆ ਸੰਸਾਰਿਕ ਖੇਡ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਰੂਪੀ ਕਰਤਾਰ ਦੀ ਇੱਛਾਵਾਂ ਦੀ ਅਨੁਸਾਰੀ ਹੈ। ਉਹ ਜਿਵੇਂ ਚਾਹੁਣਗੇ ਤਿਵੇਂ ਹੀ ਉਸ ਦਾ ਅਸਰ ਹੋਵੇਗਾ। ਕਾਲੂ ਜੀ ਬੜੇ ਪ੍ਰਸੰਨ ਚਿੱਤ ਘਰ ਉੱਪੜੇ ਤੇ ਫੇਰ ਉਹ ਬੇਦੀ ਕੁਲ ਦੇ ਨਿਸ਼ਾਨ ਗੁਰੂ ਜੀ ਨਾਲ ਪ੍ਰੇਮ ਦਾ ਵਰਤਾਓ ਕਰਨ ਲੱਗੇ।
ਕੁਝ ਕੁ ਪ੍ਰਸੰਨਤਾ ਤਾਂ ਨਾਨਕ ਜੀ ਬੋਲੇ ਗਊਆਂ ਚੁਰਾਉਣ ਦੇ ਕਾਰਨ ਅਤੇ ਰਹਿੰਦੀ ਕਸਰ ਰਾਏ ਬੁਲਾਰ ਦੇ ਨਾਨਕ ਦੀ ਮੁੜ-ਮੁੜ ਪ੍ਰਸੰਨਤਾ ਕਰਕੇ ਪੂਰੀ ਕਰ ਦਿੱਤੀ ਸੀ। ਇਸੇ ਕਾਰਨ ਉਹ ਪੁੱਤਰ ਨੂੰ ਬਹੁਤ ਲਾਡ ਕਰਨ ਲੱਗ ਪਏ। ਕਿਰਪਾਲੂ ਗੁਰੂ ਜੀ ਨੂੰ ਵੇਖ ਕੇ ਕਾਲੂ ਜੀ ਦੇ ਅੱਖੀਂ ਠੰਢ ਪੈਣ ਲੱਗੀ। ਉਸ ਦਿਨ ਤੋਂ ਤਲਵੰਡੀ ਨਗਰ ਦੇ ਘਰ-ਘਰ ਵਿੱਚ ਗੁਰੂ ਜੀ ਦੀ ਮਹਿਮਾ ਹੋਣ ਲੱਗ ਪਈ ਸੀ। ਉੱਥੋਂ ਦੇ ਮਰਦ ਤੇ ਇਸਤਰੀਆਂ ਆਪੋ ਵਿੱਚ ਗੱਲਾਂ ਕਰਦੇ ਸਨ ਕਿ ਸੱਪ ਨੇ ਗੁਰੂ ਜੀ ਨੂੰ ਛਾਂ ਕੀਤੀ ਹੋਈ ਸੀ। ਰਾਏ ਬੁਲਾਰ ਨੇ ਆਪ ਅੱਖੀਂ ਦੇਖਿਆ ਹੈ ਅਤੇ ਉਹਨੇ ਗੁਰੂ ਜੀ ਨੂੰ ਬੜੇ ਆਦਰ ਸਹਿਤ ਗਲ ਨਾਲ ਲਾਇਆ ਤੇ ਫੇਰ ਉਹਨੇ ਘਰ ਆ ਕੇ ਖ਼ੁਦ ਗੁਰੂ ਜੀ ਦੀ ਵਡਿਆਈ ਬਾਰੇ ਆਪਣੇ ਮੁਖੋਂ ਕਿਹਾ। ਕਾਲੂ ਦਾ ਪੁੱਤਰ ਤਾਂ ਕੋਈ ਸ਼ਕਤੀਆਂ ਵਾਲਾ ਹੈ। ਉਹ ਜਾਣ ਬੁੱਝ ਕੇ ਹੀ ਪ੍ਰਗਟ ਨਹੀਂ ਹੋ ਰਿਹਾ, ਕਿਉਂਕਿ ਉਹਨੇ ਆਪਣਾ ਆਪਾ ਲੁਕਾਇਆ ਹੋਇਆ ਹੈ। ਇਸ ਪ੍ਰਕਾਰ ਬਸੰਤ ਰੁੱਤ ਬੀਤ ਗਈ ਤੇ ਜੱਗ ਦੇ ਮਾਲਕ ਗੁਰੂ ਜੀ ਗਊਆਂ ਮੱਝਾਂ ਚਾਰਦੇ ਰਹੇ। ਫਿਰ ਗਰਮੀ ਦੀ ਰੁੱਤ ਨੇ ਜ਼ੋਰ ਪਾ ਲਿਆ। ਚਾਰੇ ਪਾਸੇ ਬਹੁਤ ਤਪਤ ਲੱਗ ਪਏ। ਜਿਵੇਂ ਕਿਸੇ ਈਰਖਾਲੂ ਦਾ ਹਿਰਦਾ ਤਪਦਾ ਹੋਵੇ, ਤਿਵੇਂ ਹੀ ਸਾਰੀ ਧਰਤੀ ਤਪ ਗਈ। ਗਰਮ ਹਵਾ ਬਹੁਤ ਤੇਜ਼ ਚੱਲਣ ਲੱਗ ਪਈ ਸੀ, ਜੋ ਮਰਦਾਂ ਤੇ ਇਸਤਰੀਆਂ ਦੇ ਸਰੀਰਾਂ ਨੂੰ ਇਉਂ ਤਪਾਉਂਦੀ ਸੀ, ਜਿਵੇਂ ਮੂਰਖ ਬੰਦਾ ਮੰਦੇ ਬੋਲ ਬੋਲ ਕੇ ਗੁੱਸੇ ਨਾਲ ਕਿਸੇ ਦਾ ਹਿਰਦਾ ਤਪਾ ਦਿੰਦਾ ਹੈ। ਸੂਰਜ ਦੀਆਂ ਤਿੱਖੀਆਂ ਕਿਰਨਾਂ ਛੋਟੇ ਤਲਾਵਾਂ ਦੇ ਵਿਚਲੇ ਜੀਵਾਂ ਨੂੰ ਇਉਂ ਦੁਖੀ ਕਰ ਰਹੀਆਂ ਸਨ, ਜਿਵੇਂ ਭਗਤੀ ਰਹਿਤ ਪ੍ਰਾਣੀ ਸੰਸਾਰ ਅੰਦਰ ਸਦੀਵ ਜਨਮ ਮਰਨ ਦੇ ਗੇੜ ਵਿੱਚ ਪੈਣ ਕਰਕੇ ਸਦਾ ਲਈ ਦੁੱਖਾਂ ਦੀ ਖਾਣ ਬਣਿਆ ਹੋਇਆ ਹੋਵੇ। ਤਲਾਵਾਂ ਦੇ ਜਲ ਸੁੱਕ ਗਏ ਅਤੇ ਚਿੱਕੜ ਹੋ ਕੇ ਤਰੇੜਾਂ ਪੈ ਕੇ ਜ਼ਮੀਨ ਪਾਟ ਗਈ ਸੀ। ਜਿਵੇਂ ਪ੍ਰੇਮ ਕਰਨ ਵਾਲੇ ਦਾ ਮਨ ਨਸੀਹਤ ਵਜੋਂ ਵਿਆਕੁਲ ਹੋ ਜਾਵੇ। ਵਾ-ਵਰੋਲੇ ਬਹੁਤ ਧੂੜ ਨਾਲ ਘੁੰਮ ਰਹੇ ਸਨ, ਜਿਵੇਂ ਕਿਸੇ ਦੀ ਬੁੱਧੀ ਬਿਨਾਂ ਪੂਰਨ ਗੁਰੂ ਤੋਂ ਭਰਮਾਂ ਦੇ ਚੱਕਰ ਵਿੱਚ ਪਈ ਹੋਈ ਹੋਵੇ। ਜੰਗਲ ਦੇ ਤਿਹਾਏ ਹਿਰਨ ਮਿਰਗ ਤ੍ਰਿਸ਼ਨਾ ਲੋਅ ਨੂੰ ਵੇਖ ਕੇ ਪਾਣੀ ਸਮਝ ਉੱਧਰ ਨੂੰ ਦੌੜਦੇ ਹੋਏ ਧੀਰਜ ਨਹੀਂ ਸਨ ਪਾਉਂਦੇ, ਜਿਵੇਂ ਮਾਇਆ ਦੀ ਬਿਸ ਵਿੱਚ ਲਿਪਤ ਮਨ ਸੁੱਖਾਂ ਵਾਸਤੇ ਭੱਜਦਾ ਤੇ ਭਟਕਦਾ ਹੈ।
ਪਰ ਉਸ ਨੂੰ ਨਾ ਤਾਂ ਤ੍ਰਿਪਤੀ ਹੁੰਦੀ ਹੈ ਤੇ ਨਾ ਹੀ ਟਿਕਾਉ ਮਿਲਦਾ ਹੈ। ਪਸ਼ੂ ਤੇ ਪੰਛੀ ਬਿਰਖ ਦੀ ਛਾਂ ਭਾਲਦੇ ਹਨ। ਉਹ ਛਾਵੇਂ ਬਹਿ ਕੇ ਤਪਤ ਤੋਂ ਇਉਂ ਸੁੱਖ ਪ੍ਰਾਪਤ ਕਰਦੇ ਹਨ, ਜਿਵੇਂ ਕੋਈ ਜਗਿਆਸੂ ਸਤਿਗੁਰੂ ਦੀ ਸ਼ਰਨ ਲੈ ਕੇ ਸੰਸਾਰ ਦੇ ਬੇਅੰਤ ਦੁੱਖਾਂ 'ਚੋਂ ਨਿਕਲ ਕੇ ਸੁੱਖਾਂ ਦੀ ਪੂੰਜੀ ਪ੍ਰਾਪਤ ਕਰ ਲੈਂਦਾ ਹੋਵੇ। ਜੀਵਾਂ ਨੂੰ ਪਾਣੀ ਦੀ ਸੀਤਲਤਾ ਬੜੀ ਭਾਉਂਦੀ ਹੈ, ਜਿਵੇਂ ਗੁਰੂ ਜੀ ਦੀ ਬਾਣੀ ਸਦਕਾ ਜੋ ਠੰਡਕ ਬਿਖਰਦੀ ਹੈ। ਕਿਸੇ ਦੇ ਭਾਗ ਜਾਗੇ ਹੋਣ, ਤਿਵੇਂ ਹੀ ਗਰਮੀ ਦੀ ਰੁੱਤ ਵਿੱਚ ਸਤਿਕਾਰਯੋਗ ਜਗਤ ਦੇ ਮਾਲਕ ਗੁਰੂ ਜੀ ਸੁਹਾਵਣੀ ਲੀਲਾ ਕਰਦੇ ਫਿਰਦੇ ਸਨ। ਜਿੱਥੇ ਵੀ ਕਿਤੇ ਬ੍ਰਿਛਾਂ ਦੀ ਸੁੰਦਰ ਛਾਂ ਹੁੰਦੀ, ਉੱਥੇ ਗੁਰੂ ਜੀ ਬੜੀ ਚੰਗੀ ਤਰ੍ਹਾਂ ਗਊਆਂ ਚਰਾਉਂਦੇ ਸਨ। ਜਿੱਥੇ ਕਿਤੇ ਨਿਰਮਲ ਜਲ ਵਾਲੀ ਥਾਂ ਹੁੰਦੀ, ਉੱਥੇ ਠੰਡਕ ਦਾ ਕਰ ਗੁਰੂ ਜੀ ਬਾਲਕਾਂ ਨਾਲ ਮਿਲ ਕੇ ਖੇਡਦੇ ਸਨ। ਉਹ ਸਾਰਾ ਦਿਨ ਬਣ ਦੇ ਵਿੱਚ ਫਿਰਦੇ ਰਹਿੰਦੇ ਤੇ ਰਾਤ ਘਰੇ ਗੁਜ਼ਾਰਦੇ। ਗਊਆਂ ਤੇ ਮੱਝਾਂ ਦੇ ਪੈਰਾਂ ਦੀ ਧੂੜ ਉਹਨਾਂ ਦੇ ਮੁਖ 'ਤੇ ਲੱਗੀ ਹੋਈ ਇਉਂ ਪ੍ਰਤੀਤ ਹੁੰਦੀ, ਜਿਵੇਂ ਕਮਲ ਫੁੱਲ ਉੱਤੇ ਫੁੱਲਾਂ ਦੀ ਧੂੜੀ ਸੁਭਾਇਮਾਨ ਹੋਵੇ। ਘਰ ਆਇਆਂ ਨੂੰ ਮਾਤਾ ਜੀ ਗੋਦੀ ਵਿੱਚ ਬਿਠਾ ਕੇ ਲਾਡ ਲਡਾਉਂਦੇ ਤੇ ਵਾਰਨੇ ਜਾਂਦੇ ਉਹ ਮੁਖੜਾ ਪੂੰਝ ਕੇ ਪ੍ਰੇਮ ਨਾਲ ਮੁਖ ਨੂੰ ਵੇਖਦੇ, ਲਾਡ ਸਹਿਤ ਪਿਆਰੀਆਂ ਗੱਲਾਂ ਕਰਦੇ, "ਪੁੱਤਰ, ਹੁਣ ਬਣ ਨੂੰ ਨਾ ਜਾਇਆ ਕਰ, ਵੇਖੋ ਇੰਨੀ ਧੁੱਪ ਪੈਂਦੀ ਹੈ। ਤੁਹਾਡਾ ਸੁੰਦਰ ਰੰਗ ਵੀ ਬਦਰੰਗ ਹੋ ਗਿਆ ਹੈ। ਬਣ ਵਿੱਚ ਫਿਰਦਿਆਂ ਲਿੱਸੇ ਵੀ ਹੋ ਗਏ ਹੋ। ਨਗਰ ਵਿੱਚ ਹੀ ਖੁਸ਼ੀ ਨਾਲ ਖੇਡਿਆ ਕਰੋ। ਤੁਸੀਂ ਸਾਰਾ ਦਿਨ ਬਣ ਦੇ ਵਿੱਚ ਗੁਜ਼ਾਰਦੇ ਹੋ, ਸਾਡੀਆਂ ਅੱਖਾਂ ਤੁਹਾਨੂੰ ਵੇਖਣ ਲਈ ਤਰਸਦੀਆਂ ਰਹਿੰਦੀਆਂ ਹਨ। ਨੌਕਰ ਜੋ ਹਨ, ਉਹ ਗਊਆਂ ਤੇ ਮੱਝਾਂ ਚਾਰਨਗੇ। ਜੇ ਤੁਸੀਂ ਸਾਡਾ ਵਿਛੋੜਾ ਦੂਰ ਕਰਨ ਲਈ ਘਰ ਹੀ ਰਿਹਾ ਕਰੋ।" ਬਹੁਤ ਲਾਡ ਲਡਾ ਕੇ ਉਹਨਾਂ ਨੇ।